ਘੋੜੀ ਨੇ ਵਿਆਹ ਵਾਲੀ ਕੁੜੀ ਦੀ ਤੋੜ ਦਿੱਤੀ ਲੱਤ, ਮੰਡਪ ਦੀ ਥਾਂ ਤੇ ਜਾਣਾ ਪਿਆ ਹਸਪਤਾਲ। ਅਕਸਰ ਹੀ ਕਈ ਵਾਰ ਮੁੰਡੇ ਕੁੜੀਆਂ ਆਪਣੇ ਵਿਆਹਾਂ ਵਿੱਚ ਆਪਣੇ ਬਹੁਤ ਸਾਰੇ ਸ਼ੌਂਕ ਪੂਰੇ ਕਰਦੇ ਨੇ, ਪਰ ਕਦੇ-ਕਦੇ ਇਹ ਸ਼ੌਂਕ ਹਾਸਿਆਂ ਨੂੰ ਗਮਾਂ ਵਿੱਚ ਬਦਲ ਦਿੰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਜੋ ਕੁੜੀ ਦੇਖ ਰਹੇ ਹੋ, ਦਰਅਸਲ ਇਸ ਕੁੜੀ ਨੂੰ ਆਪਣੇ ਵਿਆਹ ਵਿੱਚ ਘੋੜੀ ਚੜ੍ਹਨ ਦਾ ਬਹੁਤ ਸ਼ੌਂਕ ਸੀ, ਜਿਸ ਕਰਕੇ ਕੁੜੀ ਦੇ ਮਾਪਿਓ ਨੇ ਆਪਣੀ ਕੁੜੀ ਦਾ ਸ਼ੌਂਕ ਪੂਰਾ ਕਰਨ ਦੇ ਲਈ ਵਿਆਹ ਵਿੱਚ ਇੱਕ ਘੋੜੀ ਬੁੱਕ ਕਰਵਾਈ ਹੋਈ ਸੀ। ਪਰ ਜਦੋਂ ਕੁੜੀ ਨੂੰ ਘੋੜੀ ਤੇ ਚੜਾਇਆ ਗਿਆ ਤਾਂ ਕੋਲ ਬੈਂਡ ਬਾਜਾ ਵੱਜ ਰਿਹਾ ਸੀ, ਜਿਸ ਕਰਕੇ ਘੋੜੀ ਇੱਕੋ ਦਮ ਡਰ ਗਈ ਅਤੇ ਛਾਲ ਮਾਰ ਦਿੱਤੀ। ਘੋੜੀ ਦੇ ਡਰਨ ਕਾਰਨ ਕੁੜੀ ਹੇਠਾਂ ਡਿੱਗ ਗਈ ਅਤੇ ਘੋੜੀ ਉਸ ਦੇ ਉੱਪਰ ਡਿੱਗ ਗਈ। ਇਹ ਦੇਖ ਕੇ ਸਾਰਿਆਂ ਨੂੰ ਭਾਜੜਾਂ ਪੈ ਗਈਆਂ ਅਤੇ ਜਲਦੀ-ਜਲਦੀ ਕੁੜੀ ਨੂੰ ਚੱਕਿਆ ਗਿਆ, ਜਿਸ ਕਾਰਨ ਕੁੜੀ ਨੂੰ ਜਲਦੀ ਵਿੱਚ ਹਸਪਤਾਲ ਲਿਜਾਇਆ ਗਿਆ, ਪਰ ਕੁੜੀ ਦੀ ਲੱਤ ਉੱਪਰ ਘੋੜੀ ਡਿੱਗਣ ਕਾਰਨ ਉਸ ਦੀ ਲੱਤ ਟੁੱਟ ਗਈ। ਸੋ ਕਦੇ-ਕਦੇ ਸ਼ੌਂਕ ਵੀ ਸਿਆਪਾ ਪਾ ਦਿੰਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।